ਜਿਹੜਾ ਦੌਰ ਅੱਜ ਅਸੀਂ ਆਰੰਭ ਕਰ ਚੁੱਕੇ ਹਾਂ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਭਿਆਨਕ ਹੋਏਗਾ, ਇੰਨਾ ਦੁਖਦਾਈ ਹੋਏਗਾ ਕਿ ਲੋਕ ਜਿੱਥੇ ਮਰਜ਼ੀ ਕੋਈ ਜਥੇਦਾਰਾਂ ਦੀ ਨਿਯੁਕਤੀ ਕਰ ਲਏਗਾ, ਕੋਈ ਖੇਤਾਂ ਵੱਟਾਂ ਬੰਨਿਆਂ ਉੱਤੇ ਵੀ ਜਥੇਦਾਰਾਂ ਦੀ ਨਿਯੁਕਤੀ ਕਰ ਲਵੇਗਾ, ਕੋਈ ਚੁਰਾਹਿਆਂ ਵਿੱਚ ਵੀ ਜਥੇਦਾਰਾਂ ਨੂੰ ਥਾਪ ਲਵੇਗਾ। ਨੇ ਜੋ ਅੰਤਰਿਮ ਕਮੇਟੀ ਦੇ ਵਿੱਚ ਤਿੰਨੇ ਤਖਤਾਂ ਦੇ ਜਥੇਦਾਰਾਂ ਨੂੰ ਲਾਹ ਕੇ ਦੂਜਿਆਂ ਦੀ ਨਿਯੁਕਤੀ ਕੀਤੀ ਹੈ, ਇਹ ਫੈਸਲਾ ਸਰਾਸਰ ਗਲਤ ਕੀਤਾ ਗਿਆ। ਅੱਜ ਦੇ ਪੰਥਕ ਇਕੱਠ ਨੇ ਵੀ ਤਿੰਨੇ ਤਖਤਾਂ ਦੇ ਜਥੇਦਾਰਾਂ ਦੀ ਬਹਾਲੀ ਮੰਗੀ ਹੈ ਔਰ ਇਹਨਾਂ ਦੀ ਜਿਹੜੀ ਹੈਗੀ ਹੈ ਜੋ ਚੋਣ ਪ੍ਰਕਿਰਿਆ ਕੀਤੀ ਗਈ, ਉਹਨੂੰ ਰੱਦ ਕੀਤਾ ਜਾਵੇ। ਔਰ ਸਤਾਰਾਂ ਤਰੀਕ ਨੂੰ ਅੰਤਰਿਮ ਕਮੇਟੀ ਦੇ ਵਿੱਚ, ਕਿਉਂਕਿ ਜੋ ਫੈਸਲਾ ਕੀਤਾ ਜਾਂਦਾ ਉਹਦੀ ਪ੍ਰੋੜਤਾ ਕਰਕੇ ਉਹਨੂੰ ਪੱਕਾ ਕੀਤਾ ਜਾਂਦਾ। ਅੰਤਰਿਮ ਕਮੇਟੀ ਦੇ ਮੈਂਬਰ ਸੰਗਤਾਂ ਦਾ ਰੋਹ ਨਾ, ਮਤਲਬ ਸੰਗਤਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ, ਸੰਗਤਾਂ ਦੇ ਰੋਹ ਤੋਂ ਆਪਣੇ ਆਪ ਨੂੰ ਸੰਗਤਾਂ ਨਾਲ ਟਕਰਾਉਣ ਵਾਲੇ ਰਸਤੇ ਨਾ ਪੈਣ। ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਆ, ਉਹ ਸੰਗਤਾਂ ਨਾਲ ਟਕਰਾਉਣ ਵਾਲੇ ਰਸਤੇ ਨਾ ਤੁਰਨ। ਪੰਥ ਨਾਲ ਆਪਾਂ ਟਕਰਾਉਣਾ ਨਹੀਂ। ਜੋ ਗਲਤ ਫੈਸਲਾ ਕੀਤਾ ਉਹਦੀ ਦਰੁਸਤੀ ਕਰੋ ਕਿ ਜਿਹੜੇ ਤਿੰਨੇ ਸਿੰਘ ਸਹਿਬਾਨ ਲਾਹੇ ਐ, ਲਾਹ ਦਿੱਤੇ ਗਏ, ਉਹਨਾਂ ਨੂੰ ਬਹਾਲ ਕਰੋ ਔਰ ਜਿਹੜੀਆਂ ਨਿਯੁਕਤੀਆਂ ਕੀਤੀਆਂ ਉਹਨਾਂ ਨੂੰ ਰੱਦ ਕਰੋ। ਪਹਿਲੀ ਗੱਲ ਇਹ। ਦੂਜੀ ਗੱਲ ਦੂਜੀ ਗੱਲ ਇਹ ਹੈ, ਸ਼੍ਰੋਮਣੀ ਕਮੇਟੀ ਸਿੰਘ ਸਾਹਿਬਾਨਾਂ ਨੂੰ ਲਾਉਣ ਦੀ ਔਰ ਵਿਦਾਇਗੀ ਦੇਣ ਦੀ ਇਹ ਵਿਧਾਨ ਬਣਾਵੇ, ਸਾਰੇ ਸੰਤ ਸਮਾਜ ਨਾਲ, ਨਿਹੰਗ ਸਿੰਘ ਜਥੇਬੰਦੀਆਂ ਨਾਲ, ਸਿੱਖ ਵਿਦਵਾਨਾਂ ਨਾਲ ਮਿਲ ਬੈਠ ਕੇ। ਜਿਹੜਾ ਮੇਨ ਸਭ ਤੋਂ ਵੱਡਾ ਪੁਆਇੰਟ ਹੈ ਨਾ, ਜਿਹਦੇ ਕਾਰਨ ਹਰ ਵਾਰੀ ਵਿਖਾਦ ਹੁੰਦਾ ਸਾਡਾ, ਹਰ ਵਾਰੀ ਵੀ ਜਥੇਦਾਰ ਲਾਓ ਜੀ, ਲਾਹ ਦਿਓ ਜੀ, ਹਰ ਸਮੇਂ ਅਸੀਂ ਟਕਰਾਅ ਦੀ ਸਥਿਤੀ 'ਚ ਖੜੇ ਹੋ ਜਾਂਦੇ ਹਾਂ। ਆਪਸ ਦੇ ਵਿੱਚ ਟਕਰਾਉਣ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਸਾਡੀ ਐਨਰਜੀ ਕਿੰਨੀ ਖਰਾਬ ਹੋ ਰਹੀ ਹੈ ਆਏ ਦਿਨ। ਇਸ ਲਈ ਮੇਰੀ ਬੇਨਤੀ ਹੈ ਕਿ ਉਹ ਬਣਾਓ। ਅਗਰ ਜੇ ਨਹੀਂ, ਜੇ ਇਹਨਾਂ ਨੇ ਹਠ ਧਰਮੀ ਕਰਨੀ ਹੈ, ਫਿਰ ਅਠਾਈ ਮਾਰਚ ਨੂੰ ਜੋ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਹੈ, ਉਹਦੇ ਵਿੱਚ ਅਸੀਂ ਸਮੁੱਚੇ ਪੰਜਾਬ ਦੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਸੰਤ ਮਹਾਂਪੁਰਖ, ਨਿਹੰਗ ਸਿੰਘ ਜਥੇਬੰਦੀਆਂ, ਪੰਥ ਦਰਦੀ ਔਰ ਸੰਗਤਾਂ ਉੱਥੇ ਜਾਣਗੀਆਂ। ਅਸੀਂ ਕੋਈ ਕਿਸੇ ਤਰ੍ਹਾਂ ਦੀ ਭੜਕਾਹਟ ਵਾਲੀ ਕਾਰਵਾਈ ਨਹੀਂ ਕਰਨੀ, ਕੋਈ ਨਾਅਰੇਬਾਜ਼ੀ ਨਹੀਂ ਕਰਨੀ। ਅਸੀਂ ਬੜੀ ਸਿਆਣਪ ਨਾਲ ਔਰ ਸੰਜਮ ਦੇ ਵਿੱਚ ਇਹਨਾਂ ਮੈਂਬਰਾਂ ਨੂੰ ਅਸੀਂ ਜਵਾਬਦੇਹ ਕਰਨਾ ਕਿ ਤੁਸੀਂ ਜੋ ਗਲਤ ਫੈਸਲਾ ਅੰਤਰਿਮ ਕਮੇਟੀ ਨੇ ਕੀਤਾ, ਉਹ ਜਨਰਲ ਇਜਲਾਸ ਵਿੱਚ ਰੱਦ ਕਰੋ। ਅਗਰ ਇਹ ਨਹੀਂ ਰੱਦ ਕਰਦੇ, ਨਹੀਂ ਉਸ ਫੈਸਲੇ ਨੂੰ ਮੰਨਦੇ, ਫਿਰ ਇਸ ਤੋਂ ਬਾਅਦ ਅਸੀਂ ਅਗਲਾ ਪ੍ਰੋਗਰਾਮ ਫੇਰ ਦਿਆਂਗੇ।
ਦੋਸ਼ ਲਾ ਰਿਹਾ ਕਿ ਵਿਰੋਧੀ ਪਾਰਟੀਆਂ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ।
ਹਾਂਜੀ।
ਉਹ ਕਹਿ ਰਹੇ ਆ ਅਕਾਲੀ ਦਲ ਦੋਸ਼ ਲਾ ਰਿਹਾ ਕਿ ਵਿਰੋਧੀ ਪਾਰਟੀਆਂ ਦੇ ਇਸ਼ਾਰੇ ਤੇ ਸਭ ਕੁਝ ਹੋ ਰਿਹਾ ਹੈ। ਇਸ 'ਚ ਕਿੰਨੀ
ਦੇਖੋ, ਮੇਰੀ ਗੱਲ ਸੁਣੋ, ਮੈਂ ਬੜੇ ਪਿਆਰ ਨਾਲ ਜਵਾਬ ਦਊਂਗਾ। ਇਹ ਦਸਤੂਰ ਹੈ ਰਾਜਨੀਤੀ 'ਚ, ਜਿਵੇਂ ਰਾਜਨੀਤਿਕ ਲੋਕ ਇੱਕ ਦੂਜੇ ਦਾ ਵਿਰੋਧ ਕਰਦੇ ਆ ਨਾ। ਮੈਨੂੰ ਇੱਕ ਗੱਲ ਦੱਸੋ ਕਿ ਵਿਰੋਧੀਆਂ ਨੇ ਇਹਨਾਂ ਨੂੰ ਕਿਹਾ ਸੀ ਵੀ ਜਥੇਦਾਰ ਲਾਹ ਦਿਓ?
ਜਥੇਦਾਰ ਇਹਨਾਂ ਨੇ ਲਾਏ ਆ, ਤੇ ਫਿਰ ਇਹਨਾਂ ਦੇ ਖਿਲਾਫ ਸੰਗਤ ਰੋਸ ਦਾ ਪ੍ਰਗਟਾਵਾ ਵੀ ਨਹੀਂ ਕਰ ਸਕਦੀ। ਇਹ ਤੁਸੀਂ ਮਤਲਬ ਕਿ ਹਰਨਾਕਸ਼ ਵਾਂਗੂ ਬਣ ਕੇ, ਜਿਵੇਂ ਹਰਨਾਕਸ਼ ਕਰਦਾ ਸੀ ਕਿ ਜਲੇ ਹਰਨਾਕਸ਼ ਥਲੇ ਹਰਨਾਕਸ਼, ਤੁਸੀਂ ਗਲਤ ਵੀ ਕਰੀ ਜਾਓ ਤਾਂ ਵੀ ਤੁਹਾਡੀ ਹਾਂ ਚ ਹਾਂ ਹਿਲਾਈ ਜਾਈਏ, ਤੁਸੀਂ ਗੁੰਮਰਾਹ ਕਰੋ ਕੌਮ ਨੂੰ ਤਾਂ ਵੀ ਤੁਹਾਡੇ ਮਗਰ ਤੁਰੀਏ, ਤੇ ਫਿਰ ਇਹ ਤਾਂ ਭੇਡ ਚਾਲ ਹੋ ਗਈ ਨਾ। ਜਦੋਂ ਇੱਕ ਮਿੰਟ ਠਹਿਰ, ਜਦੋਂ ਬੱਚਾ ਗਲਤੀ ਕਰਦਾ, ਮਾਂ ਤੇ ਬਾਪ ਉਹਨੂੰ ਕਹਿੰਦੇ ਨਹੀਂ, ਘੂਰਦੇ ਨਹੀਂ, ਟੋਕਦੇ ਨਹੀਂ। ਸਾਡਾ ਇਹ ਹੈ, ਸਾਡਾ ਸਾਡੇ ਤੇ ਦੋਸ਼ ਲਾਉਣੇ ਆ, ਜੀ ਸਦਕੇ ਲਾਓ। ਸਾਡੇ ਤੇ ਕਾਂਗਰਸੀ ਦਾ ਲਾਓ, ਬੀਜੇਪੀ ਦਾ ਲਾਓ, ਆਪ ਵਾਲਿਆਂ ਦਾ ਲਾਓ, ਜਿਹਦਾ ਲਾਉਣਾ ਲਾਓ, ਸਾਨੂੰ ਇਸ ਗੱਲ ਨਾਲ ਕੋਈ ਸਰੋਕਾਰ ਨਹੀਂ। ਦੋਸ਼ ਲਾਉਣ ਦਾ ਮਤਲਬ ਇਹ ਹੈ ਕਿ ਆਪਣੇ ਆਪ ਨੂੰ ਧਰਮ ਪੁੱਤਰ ਤੇ ਸੱਚਾ ਸਾਬਤ ਕਰ ਰਹੇ ਆ ਤੇ ਦੂਜਿਆਂ ਨੂੰ ਇਹ ਮਤਲਬ ਗਲਤ ਸਾਬਤ। ਐ ਐ ਕਦੇ ਗਲਤ ਸਾਬਤ ਹੋ ਜਾਊਗਾ ਕੋਈ? ਗਲਤ ਕੰਮ ਤਾਂ ਇਹਨਾਂ ਨੇ ਕੀਤਾ, ਇਸ ਕਰਕੇ ਇਹਨਾਂ ਨੂੰ ਗਲਤ ਕੰਮ ਦਾ ਜਿਹੜਾ ਖਮਿਆਜਾ ਉਹ ਭੁਗਤਣਾ ਪੈ ਰਿਹਾ। ਤੁਸੀਂ ਸੱਚ ਦੱਸੋ, ਮੀਡੀਆ ਨਾਲੋਂ ਜ਼ਿਆਦਾ ਨਹੀਂ ਲੋਕਾਂ ਦੀ ਆਵਾਜ਼ ਦਾ ਕਿਸੇ ਨੂੰ। ਤੁਸੀਂ ਸਹੀ ਦੱਸੋ ਕਿ ਦੁਨੀਆ ਦੇ ਵਿੱਚ ਰੋਸ ਹੈ ਨਹੀਂ ਇਸ ਗੱਲ ਦਾ? ਸਾਰੀ ਦੁਨੀਆ ਇਸ ਗੱਲ ਲਈ ਤਰਾਹ ਤਰਾਹ ਕਰ ਰਹੀ ਹੈ ਕਿ ਨਹੀਂ ਕਰ ਕਰ ਰਹੀ?
ਰੋਸ ਤਾਂ ਹੈਗਾ। ਉਹ ਕਹਿੰਦੇ ਆ ਕਿ ਵੀ ਪਹਿਲਾਂ ਕਿਉਂ ਨਹੀਂ ਜਿਹੜੇ ਆ ਇਤਰਾਜ਼ ਜਤਾਏ ਗਏ, ਪਹਿਲਾਂ ਕਿਉਂ ਨਹੀਂ ਜਿਹੜੀ ਇਸ ਤਰ੍ਹਾਂ ਟੱਕਰ ਤਾਂ ਲਈ?
ਦੇਖੋ, ਮੇਰੀ ਗੱਲ ਸੁਣੋ, ਪਹਿਲਾਂ ਕਾਹਦੇ ਲਈ ਬੁਲਾਉਂਦੇ? ਇੱਕ ਗੱਲ ਨਹੀਂ, ਬ- ਮੇਰੀ ਗੱਲ ਸੁਣੋ, ਬੇਅਦਬੀ ਦੇ ਟਾਈਮ 'ਚ ਵੀ ਅਸੀਂ ਪੂਰਾ ਪੰਜਾਬ ਦਾ ਬੰਦ ਕਾਲ ਕੀਤੀ ਸੀ ਔਰ ਪੂਰੇ ਰੂਪ ਦੇ ਵਿੱਚ ਅਸੀਂ ਹਰ ਥਾਂ ਦੇ ਉੱਤੇ ਉਦੋਂ ਵੀ ਆਪਣਾ ਵਿਰੋਧ ਜਤਾਇਆ ਸੀ।
ਬੇਅਦਬੀ ਦਾ ਮਾਮਲਾ ਹੋਇਆ।
ਸੁਮੇਧ ਸੈਣੀ ਨੂੰ ਲਾਉਣ ਪਿੱਛੇ ਵੀ ਮੈਂ ਮੇਰਾ ਸਭ ਤੋਂ ਪਹਿਲਾਂ ਵਿਰੋਧ ਸੀ, ਹਾਲਾਂਕਿ ਅਸੀਂ ਇਹਨਾਂ ਦੀ ਸਪੋਰਟ ਕਰਕੇ ਸਰਕਾਰ ਬਣਾਈ ਸੀ। ਅਸੀਂ ਗਲਤ ਗੱਲ ਦਾ ਪਹਿਲਾਂ ਵੀ ਵਿਰੋਧ ਕੀਤਾ, ਅੱਜ ਵੀ ਕੀਤਾ, ਗਾਂਹ ਵੀ ਕਰਾਂਗੇ।
ਕੁਝ ਲੋਕ ਇਹ ਵੀ ਕਹਿ ਰਹੇ ਆ ਕਿ ਅ, ਜਿਹੜੇ ਜਥੇਦਾਰ ਸਾਹਿਬ ਨੇ ਉਹ ਮਿਸ਼ਨਰੀ ਕਾਲਜ ਤੋਂ ਪੜ੍ਹੇ ਹੋਏ ਆ, ਤਾਂ ਕਰਕੇ ਸੰਤ ਸਮਾਜ ਵਿਰੋਧ ਕਰਦਾ।
ਬਿਲਕੁਲ ਨਹੀਂ। ਭਾਈ ਹਰਪ੍ਰੀਤ ਸਿੰਘ ਉਹ ਮਿਸ਼ਨਰੀ ਕਾਲਜ ਦਾ ਵਿਦਿਆਰਥੀ, ਉਹ ਸੰਪਰਦਾਵਾਂ ਦਾ ਤਾਂ ਹੈ ਹੀ ਨਹੀਂ। ਭਾਈ ਮਨਜੀਤ ਸਿੰਘ ਮਿਸ਼ਨਰੀ ਕਾਲਜਾਂ ਚੋਂ ਪੜ੍ਹਿਆ ਸੀ, ਹੋਰ ਵੀ ਜਥੇਦਾਰ ਮਿਸ਼ਨਰੀ ਕਾਲਜਾਂ ਚੋਂ ਪੜ੍ਹੇ ਸੀ, ਪਰ ਜਦੋਂ ਲਾਹੇ ਗਏ ਸੀ ਉਹਨਾਂ ਦਾ ਵੀ ਵਿਰੋਧ ਕੀਤਾ। ਇੱਥੇ ਇਸ ਮਸਲੇ ਨੂੰ ਸੰਪਰਦਾਵਾਂ ਨਾਲ ਔਰ ਮਿਸ਼ਨਰੀ ਇਹ ਇਹ ਇਸ਼ੂ ਨਹੀਂ ਬਣਾਉਣਾ, ਇਹ ਪੰਥ ਦਾ ਇਸ਼ੂ ਹੈ। ਸਾਨੂੰ ਗੁਰਮਤਿ ਦੀ ਜੁਗਤ ਵਿੱਚ ਮਹਾਰਾਜ ਦੀ ਮਰਯਾਦਾ ਨਿਭਾਉਣ ਵਾਲਾ ਕਿਤੇ ਵੀ ਪੜ੍ਹਿਆ ਹੋਵੇ, ਜੇ ਉਹ ਤਖਤ ਤੇ ਸੇਵਾ ਕਰੂਗਾ, ਅਸੀਂ ਉਹਦਾ ਸਤਿਕਾਰ ਕਰਾਂਗੇ।
ਕੀ ਦੋ ਦਸੰਬਰ ਨੂੰ ਜਿਹੜੇ ਫੈਸਲੇ ਹੋਏ ਆ, ਉਹ ਪਲਟਣ ਦੇ ਵਿੱਚ ਦੇ ਲਈ ਤਾਂ ਸਭ ਕੁਝ ਹੋ ਰਿਹਾ?
ਦੇਖੋ, ਮੇਰੀ ਬੇਨਤੀ ਹੈ, ਉਹ ਤਾਂ ਸਾਰੀ ਕੌਮ ਨੂੰ ਪਤਾ, ਮੈਂ ਤਾਂ ਅੱਜ ਦੀ ਗੱਲ ਕਰ ਰਿਹਾ। ਜੋ ਵੀ ਹੋਇਆ, ਜੋ ਕੁਝ ਕੀਤਾ ਜਾ ਰਿਹਾ ਇਹਨਾਂ ਦਿਨਾਂ ਵਿੱਚ, ਜੋ ਕੀਤਾ ਉਹ ਗਲਤ ਕੀਤਾ।
ਨੂੰ ਹੁਕਮਨਾਮੇ ਆਏ ਸੀ।
ਮੈਂ ਦੱਸਦਾ, ਲਾਉਂਗੇ ਨਾ ਸਾਰਾ ਕੁਝ। ਮੇਰੀ ਗੱਲ ਸੁਣੋ, ਸਿੱਖ ਪੰਥ ਦੇ ਵਿੱਚ ਇਹ ਰਵਾਇਤ ਹੈ ਕਿ ਬਹੁਤ ਵੇਰੀ ਸਿੱਖਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਹੁਕਮਨਾਮਾ ਲੈ ਕੇ, ਸ੍ਰੀ ਮੁਖਵਾਕ ਲੈ ਕੇ ਫੈਸਲੇ ਲਏ ਬਕਾਇਦਾ। ਜਦੋਂ ਸ਼੍ਰੋਮਣੀ ਕਮੇਟੀ, ਜਦੋਂ ਮਹੰਤ ਸੀ ਨਾ, ਉਦੋਂ ਗਰੀਬ ਸਿੱਖਾਂ ਦਾ ਕੜਾਹ ਪ੍ਰਸ਼ਾਦ ਨਹੀਂ ਉੱਥੇ ਚੜ੍ਹਦਾ ਸੀ ਹਰਮੰਦਰ ਸਾਹਿਬ। ਉਸ ਦਿਨ ਫਿਰ ਪੰਥ ਗਿਆ, ਸਾਰੇ ਸਾਡੇ ਗਰੀਬ ਸਿੱਖ ਸਭ ਕੜਾਹ ਪ੍ਰਸ਼ਾਦ ਲੈ ਕੇ ਗਏ ਤੇ ਸਿੱਖਾਂ ਨੇ ਕਿਹਾ ਕੜਾਹ ਪ੍ਰਸ਼ਾਦ ਦੀ ਅਰਦਾਸ ਕਰੋ। ਅਰਦਾਸ ਨਾ ਪੁਜਾਰੀਆਂ ਨੇ ਕੀਤੀ। ਫੇਰ ਅੰਦਰ ਗਏ ਬਈ ਹੁਕਮਨਾਮਾ ਲਓ। ਹੁਕਮਨਾਮਾ ਜਦੋਂ ਆਇਆ ਤਾਂ ਮਹਾਰਾਜ ਜੀ ਨੇ ਕਿਹਾ ਨੀਚੋਂ ਊਚ ਕਰਾਂ ਮੇਰਾ ਗੋਬਿੰਦ। ਉਹ ਫੈਸਲਾ ਹਰਮੰਦਰ ਸਾਹਿਬ ਦੇ ਹੁਕਮਨਾਮੇ ਨਾਲ ਹੋਇਆ। ਫੇਰ ਦੂਜਾ ਫੈਸਲਾ ਹਰਮੰਦਰ ਸਾਹਿਬ ਦੇ ਹੁਕਮਨਾਮੇ ਨਾਲ ਕਦੋਂ ਹੋਇਆ? ਜਦੋਂ ਨਵਾਬ ਦੇ ਕਸੂਰ ਦੇ ਕਸੂਰ ਨੇ ਇੱਕ ਬ੍ਰਾਹਮਣ ਪਰਿਵਾਰ ਦੀ ਲੜਕੀ ਨੂੰ ਜ਼ਬਰਦਸਤੀ ਵਿਆਹੁਤਾ ਲੜਕੀ ਨੂੰ ਲੈ ਗਿਆ ਉਠਾ ਕੇ। ਉਹਨਾਂ ਨੇ ਪਰਿਵਾਰ ਨੇ ਅਪੀਲ ਕੀਤੀ ਵੀ ਸਾਡੇ ਨਾਲ ਸਿੰਘ ਕਹਿਣਾ, ਨਵਾਬ ਦੇ ਕੋਲੇ ਫੌਜ ਵੀ ਬਹੁਤ ਹੈ, ਕਿਲਾ ਵੀ ਹੈ, ਸ਼ਕਤੀ ਵੀ ਹੈ, ਤੁਸੀਂ ਮੁੱਠੀ ਭਰ ਹੈ। ਸਰਦਾਰ ਤਾਰਾ ਸਿੰਘ ਅਤੇ ਹੋਰ ਜਿੰਨੇ ਜਰਨੈਲ ਸੀ ਉਹ ਕਹਿੰਦੇ ਬੈਠੋ, ਕੜਾਹ ਪ੍ਰਸਾਦ ਦੀ ਦੇਗ ਲਿਆਓ। ਪ੍ਰਸ਼ਾਦ ਲਿਆਂਦਾ, ਅਰਦਾਸ ਕੀਤੀ, ਕਹਿੰਦੇ ਗੁਰੂ ਸਾਹਿਬ ਦਾ ਆਵਾਜ਼ਾ ਲਓ। ਪੁਰਾਣਾ ਸ਼ਬਦ ਆਵਾਜ਼ਾ ਲੈਣਾ, ਸ਼੍ਰੀ ਮੁਖਵਾਕ ਜਾਂ ਹੁਕਮਨਾਮਾ, ਆਵਾਜ਼ਾ ਲਓ ਸਤਿਗੁਰੂ ਦਾ। ਜਦੋਂ ਹੁਕਮਨਾਮਾ ਬਸੰਤ ਦੀ ਵਾਰ ਚੋਂ ਆਇਆ, ਪੰਜੇ ਬੱਧੇ ਵਾਹਾਂ ਬਲੀ ਘਰ ਸੱਚਾ ਢੋਆ, ਆਪਣੇ ਚਰਨ ਜਪਾਇਨ ਵਿੱਚ ਦਈਓ ਖੜੋਆ। ਸਿੰਘਾਂ ਨੇ ਜਕਾਰੇ ਛੱਡਤੇ ਵੀ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੇ ਮੈਂ ਪੰਨ ਪੰਜਾਂ ਕਾਮ ਕ੍ਰੋਧ ਲੋਭ ਮੋਹ ਹੰਕਾਰਾਂ ਨੂੰ ਸਿੱਖ ਦੇ ਬੰਨ ਕੇ ਅਧੀਨ ਕਰ ਸਕਦਾ ਨਾ, ਇਹ ਜ਼ੁਲਮ ਇਹ ਜ਼ਾਲਮ ਤੁਹਾਡੇ ਅੱਗੇ ਕੁਝ ਵੀ ਨਹੀਂ ਹੈ। ਸਿੰਘਾਂ ਨੇ ਜਕਾਰੇ ਛੱਡ ਕੇ ਹਮਲਾ ਕਰਤਾ ਤੇ ਉਹ ਬੀਬੀ ਨੂੰ ਲੈ ਕੇ ਆਏ, ਨਵਾਬ ਨੂੰ ਸਜ਼ਾ ਦਿੱਤੀ। ਇਹ ਹੁਕਮਨਾਮੇ ਤੇ ਫੈਸਲਾ ਹੋਇਆ। ਹੁਣ ਉਦਣ ਦੇ ਦੋ ਹੁਕਮਨਾਮੇ ਆ। ਕੇਸਗੜ੍ਹ ਸਾਹਿਬ ਦਾ ਹੁਕਮਨਾਮਾ, ਇਹ ਹੁਕਮਨਾਮਾ ਮੁੱਖ ਵਾਕ ਇੱਕ ਆਵੰਤਰ ਵਾਕ ਹੁੰਦੇ ਆ ਤੇ ਇੱਕ ਮਹਾਵਾਕ ਹੁੰਦੇ। ਇਹ ਦੋ ਤਰ੍ਹਾਂ ਦੇ ਵਿਦਵਾਨਾਂ 'ਚ ਚਰਚਾ, ਮੈਂ ਲੰਮੀ ਵਿਆਖਿਆ ਹੋ। ਅਵਾਂਤਰ ਤੇ ਮਹਾਵਾਕ, ਇੱਕ ਅਵਾਂਤਰ ਵਾਕ ਇੱਕ ਮਹਾਵਾਕ ਹੁੰਦੇ ਆ। ਇਹ ਹੁਕਮਨਾਮਾ ਕਿਹਦਾ ਹੁਕਮਨਾਮਾ? ਜਿਹੜੇ ਗੁਰੂ ਨੇ ਅਨੰਦਪੁਰ ਸਾਹਿਬ ਵਸਾਇਆ, ਗੁਰੂ ਤੇਗ ਬਹਾਦਰ ਜੀ ਦਾ ਵੈਰਾਗਮਈ ਸੋਰਠ ਮਹੱਲਾ ਨੌਵਾਂ, ਮਨ ਰੇ ਤੈ ਕੌਣ ਕੁਮਤ ਤੈ ਕੌਣ ਕੁਮਤ ਲੀਨੀ, ਹਰ ਦਾਰਾ ਨਿੰਦਿਆ ਰਸ ਰਚਿਓ ਰਾਮ ਭਗਤ ਨੇ ਕੇ। ਮਹਾਰਾਜ ਦਾ ਹੁਕਮਨਾਮਾ ਕੀ ਆਦੇਸ਼ ਦੇ ਰਿਹਾ ਜੀ? ਖੋਟੀ ਮੱਤ ਲਈ ਨਾ। ਫਿਰ ਸੱਚਖੰਡ ਹਰਮੰਦਰ ਸਾਹਿਬ ਦਾ ਹੁਕਮਨਾਮਾ ਕੀ ਹੈ? ਗੁਰ ਤੇ ਸਤਿਗੁਰ ਤੇ ਜੋ ਮੋਹ ਫਿਰੇ ਸੇ ਬੱਧੇ ਦੁੱਖ ਸਹਾਇ। ਗੁਰੂ ਵੱਲੋਂ ਜਿਹਨੇ ਮੂੰਹ ਮੋੜ ਲਿਆ, ਗੁਰੂ ਨੂੰ ਪਿੱਠ ਕਰ ਦਿੱਤੀ, ਉਹ ਇਹੋ ਜਿਹੇ ਵੱਜ ਕੇ ਦੁੱਖ ਸਹਾਰਨਗੇ, ਉਹਨਾਂ ਦੇ ਦੁੱਖ ਨਹੀਂ ਕਦੇ ਮਿਟਣਗੇ। ਇਹ ਮਹਾਰਾਜ ਦੇ ਦੋ ਹੁਕਮਨਾਮਿਆਂ ਦਾ ਭੈ ਹੀ ਰੱਖ ਲਓ ਮਨ 'ਚ ਵੀ ਗੁਰੂ ਸਾਹਿਬ ਨੇ ਸਾਨੂੰ ਕੀ ਹੁਕਮ ਕੀਤਾ। ਗੁਰੂ ਸਾਹਿਬ ਦੀ ਮਤਲਬ ਭਾਵ ਨੂੰ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਤੁਹਾਡੀ ਮਨਮਤ ਦੇ ਉੱਤੇ ਕਿੱਡੀ ਵੱਡੀ ਚੋਟ ਮਾਰੀ ਹੈ।
ਸਾਡੇ ਜਥੇਦਾਰਾਂ ਨੂੰ ਇੰਨਾ ਜਲੀਲ ਕਰ ਦਿੱਤਾ ਗਿਆ, ਇੰਨਾ ਉਹਨਾਂ ਦਾ ਨਿਰਾਦਰ ਕੀਤਾ ਗਿਆ ਕਿ ਉਹਨਾਂ ਨੂੰ ਇੱਕ ਕੋਈ ਦਫ਼ਤਰ ਦੇ ਚਪੜਾਸੀ ਨੂੰ ਵੀ ਇਸ ਤਰ੍ਹਾਂ ਨਿਰਾਦਰ ਕਰਕੇ ਨਹੀਂ ਲਾਹਿਆ ਜਾਂਦਾ ਜਿਵੇਂ ਅੱਜ ਦੇ ਜਥੇਦਾਰਾਂ ਦਾ ਅਪਮਾਨ ਹੋਇਆ। ਦੂਸਰੇ ਬੰਨੇ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਅੱਜ ਮੈਂ ਦੁੱਖ ਨਾਲ ਕਹਿਣਾ ਚਾਹੁੰਦਾ, ਸ਼੍ਰੀ ਅਕਾਲ ਤਖਤ ਸਾਹਿਬ ਔਰ ਤਖਤ ਕੇਸਗੜ੍ਹ ਸਾਹਿਬ, ਇਹਨਾਂ ਤਖਤਾਂ ਦਾ ਔਰ ਸਿੱਖੀ ਰਹਿਤ ਮਰਿਆਦਾ ਦਾ, ਸਿੰਘ ਸਾਹਿਬਾਨਾਂ ਦੀਆਂ ਪਦਵੀਆਂ ਦਾ ਮਜ਼ਾਕ ਉਡਾਇਆ ਗਿਆ। ਖਾਲਸਾ ਜੀ, ਇਸ ਤੋਂ ਵੱਡਾ ਦੁੱਖ ਕੀ ਹੋਏਗਾ? ਮੇਰੀ ਸਿਨਮਰ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ, ਕਾਂਗਰਸ ਦੀ ਜ਼ਾਲਮ ਹਕੂਮਤ ਨੇ ਅਕਾਲ ਤਖਤ ਢਾਇਆ ਸੀ ਔਰ ਸਾਡਿਆਂ ਨੇ ਅੱਜ ਅਕਾਲ ਤਖਤ ਤੇ ਕੇਸਗੜ੍ਹ ਸਾਹਿਬ ਦਾ ਮਜ਼ਾਕ ਉਡਾਇਆ ਦੁਨੀਆ ਦੇ ਵਿੱਚ। ਇਹ ਪਦਵੀਆਂ ਆਉਣ ਜਾਣ ਵਾਲੀ ਖੇਡ ਹੈ, ਇਹ ਰਾਜਸੀ ਜੋ ਸ਼ਕਤੀ ਹੈ ਆਉਣ ਜਾਣ ਵਾਲੀ ਖੇਡ ਹੈ। ਧਰਮ ਨੇ ਦੁਨੀਆ ਤੇ ਸਦਾ ਰਹਿਣਾ ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਉਹ ਸ਼ਕਤੀ ਹੈ, ਖਿਨ ਮੈਂ ਨੀਚ ਕੀਟ ਕੋ ਰਾਜ। ਤੇ ਦੂਸਰੇ ਬੰਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਕੋਲੇ ਇਹ ਸ਼ਕਤੀ ਵੀ ਹੈ ਕਿ ਨਦਰੋ ਪੱਠੀ ਜੇ ਕਰੇ ਸੁਲਤਾਨਾ ਕਾਹੋ ਕਰਾਇਂਦਾ, ਦਰ ਮੰਗਨ ਭਿੱਖ ਨਾ ਪਾਇਂਦਾ। ਸੋ ਮੇਰੀ ਇੱਕ ਤੁਹਾਡੇ ਚਰਨਾਂ ਵਿੱਚ ਮੈਂ ਲੰਮਾ ਨਹੀਂ ਜਾਣਾ ਕਿ ਅੱਜ ਇਸ ਮਸਲੇ ਨੂੰ ਜਾਣ ਬੁੱਝ ਕੇ ਸਾਡੇ ਭਰਾਵਾਂ ਵੱਲੋਂ ਦੋ ਪੱਖਾਂ ਦੇ ਉੱਤੇ ਖੜਾ ਕੀਤਾ ਜਾ ਰਿਹਾ ਕਿ ਇਹ ਮਿਸ਼ਨਰੀ ਔਰ ਸੰਪਰਦਾਵਾਂ ਵਰਸਜ ਹੈ। ਖਾਲਸਾ ਜੀ, ਇਹ ਗੱਲ ਕਦੇ ਨਹੀਂ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਕਿਹੜੇ ਵਿਦਿਆਲਿਆਂ ਵਿੱਚੋਂ ਪੜ੍ਹੇ ਹੈ? ਉਹ ਮਿਸ਼ਨਰੀ ਵਿਦਿਆਲਿਆਂ ਦੇ ਵਿੱਚੋਂ ਉਹਨਾਂ ਨੇ ਵਿੱਦਿਆ ਪੜ੍ਹੀ ਹੈ। ਇਸ ਤੋਂ ਪਹਿਲਾਂ ਦੇ ਸਿੰਘ ਸਾਹਿਬ, ਸਿੰਘ ਸਾਹਿਬ ਭਾਈ ਮਨਜੀਤ ਸਿੰਘ ਅਤੇ ਹੋਰ ਜਿੰਨੇ ਵੀ ਸਨ, ਕਦੇ ਅਸੀਂ ਉਹਨਾਂ ਦਾ ਸਿੰਘ ਸਾਹਿਬਾਨ ਲੱਗਣ ਵੇਲੇ ਵਿਰੋਧ ਕੀਤਾ? ਗੱਲ ਇਹ ਨਹੀਂ ਹੈ, ਗੱਲ ਪੰਥਕ ਪਰੰਪਰਾਵਾਂ ਦਾ, ਪੰਥਕ ਸਿਧਾਂਤਾਂ ਦਾ ਅੱਜ ਘਾਣ ਹੋਇਆ। ਉਹਦੇ ਉੱਤੇ ਤੁਹਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਇਕੱਠੇ ਹੋਣ ਦੀ ਲੋੜ ਹੈ। ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਸਾਡੀਆਂ ਜਥੇਬੰਦੀਆਂ ਹਨ, ਸਾਡੀਆਂ ਵੱਖ-ਵੱਖ ਸੰਸਥਾਵਾਂ ਹਨ, ਪਰ ਖਾਲਸਾ ਜੀ ਇੱਕ ਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅਸੀਂ ਪੁੱਤ ਹੈ, ਇੱਕ ਮਾਤਾ ਮਾਤਾ ਸਾਹਿਬ ਦੇਵ ਕੌਰ ਜੀ ਦੇ ਲਾਡਲੇ ਪੁੱਤਰ ਹੈ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਹੈ, ਖੰਡੇ ਬਾਟੇ ਦਾ ਅੰਮ੍ਰਿਤ ਹੈ। ਇਹ ਸਿਧਾਂਤ ਦੇ ਵਿੱਚ ਤਾਂ ਕੋਈ ਤਬਦੀਲੀ ਹੈ ਨਹੀਂ ਨਾ ਸਮੁੱਚੇ ਪੰਥ ਵਿੱਚ। ਤੇ ਜੇ ਇਹ ਸਿਧਾਂਤ ਸਾਰਿਆਂ ਤੇ ਹੀ ਹੈ ਤੇ ਫਿਰ ਅਸੀਂ ਸਾਰੇ ਆਪਸ ਵਿੱਚ ਇੱਕ ਦੂਸਰੇ ਦੇ ਭਰਾ ਹਾਂ। ਦੀ ਗੱਲ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵਿਸ਼ਾਲ ਦਿਲੀ ਨਾਲ ਕਿ ਅੱਜ ਪੰਥਕ ਮਰਿਆਦਾ ਦਾ ਘਾਣ ਕੀਤਾ ਗਿਆ, ਮੈਂ ਖੁੱਲ੍ਹਾ ਸੱਦਾ ਦਿੰਦਾ ਸਮੁੱਚੇ ਸੰਤ ਸਮਾਜ ਨੂੰ, ਸਿੱਖ ਸੰਪਰਦਾਵਾਂ ਨੂੰ, ਨਿਹੰਗ ਸਿੰਘ ਜਥੇਬੰਦੀਆਂ ਨੂੰ, ਮਿਸ਼ਨਰੀ ਵੀਰ ਜਿੰਨੇ ਵੀ ਜਿੱਥੇ ਜਿੱਥੇ ਕੋਈ ਬੈਠਾ, ਮੈਂ ਸਾਰਿਆਂ ਨੂੰ ਖੁੱਲ੍ਹੇ ਦਿਲ ਨਾਲ ਇਹ ਸੱਦਾ ਦਿੰਦਾ ਕਿ ਆਓ ਇੱਕ ਮੰਚ ਤੇ ਇਕੱਠੇ ਹੋ। ਜੋ ਵਰਤਾਰਾ ਪਿਛਲੇ ਲੰਮੇ ਸਮੇਂ ਤੋਂ ਵਰਤ ਰਿਹਾ, ਸਿੰਘ ਸਾਹਿਬ ਜੀ ਨੇ ਮਤੇ ਪੜ੍ਹੇ ਹੈ ਕਿ ਜਥੇਦਾਰਾਂ ਨੂੰ ਲਾਉਣਾ, ਜਥੇਦਾਰਾਂ ਨੂੰ ਵਿਦਾਇਗੀ ਦੇਣੀ। ਅੱਜ ਤੱਕ ਅਸੀਂ ਸੌ ਸਾਲ ਚ ਵਿਧਾਨ ਵੀ ਨਹੀਂ ਕੋਈ ਬਣਾ ਸਕੇ। ਕਿੱਡੇ ਅਫਸੋਸ ਦੀ ਗੱਲ ਹੈ। ਸਾਡਾ ਇੱਕ ਵਿਧਾਨ ਹੋਣਾ ਚਾਹੀਦਾ। ਸੈਂਤੀ ਗੁਰਧਾਮਾਂ ਤੇ ਹਮਲਾ ਹੋਇਆ ਸੀ, ਉਸ ਤੋਂ ਬਾਅਦ ਸਿੱਖਾਂ ਦੇ ਸਿਰ ਸਿਰਾਂ ਦੇ ਮੁੱਲ ਇਸ ਧਰਤੀ ਤੇ ਪਏ। ਇੱਕ ਖੂਨ ਦਾ ਇੱਥੇ ਦਰਿਆ ਵਗਿਆ, ਸਿੱਖਾਂ ਦੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ। ਉਸ ਸਮੇਂ ਤੋਂ ਅੱਜ ਤੱਕ ਜੇਲ੍ਹਾਂ ਦੇ ਵਿੱਚ ਸਾਡੇ ਸਿੱਖ ਬੈਠੇ ਬੰਦੀ ਦੀਆਂ ਕਾਲ ਕੋਠੜੀਆਂ ਦੇ ਵਿੱਚ ਸਮੇਂ ਦੀਆਂ ਹਕੂਮਤਾਂ ਦਾ ਜ਼ੁਲਮ ਹੰਢਾ ਰਹੇ ਹੈ। ਪਰ ਇਹੋ ਜਿਹਾ ਦੌਰ ਉਸ ਸਮੇਂ ਵੀ ਨਹੀਂ ਆਇਆ ਸੀ। ਉਦੋਂ ਵੀ ਪੰਥ ਦੀ ਅਗਵਾਈ ਕਰਨ ਵਾਲੇ ਬੈਠੇ ਸਨ, ਉਦੋਂ ਵੀ ਪੰਥ ਨੂੰ ਸੇਧ ਦੇਣ ਵਾਲੇ ਬੈਠੇ ਸਨ। ਇੱਕ ਪਾਸੇ ਹਰਿਮੰਦਰ ਸਾਹਿਬ ਤੇ ਹਮਲਾ ਹੋਏ ਨੂੰ ਮਸਾਂ ਹੀ ਦਸ ਬਾਰਾਂ ਦਿਨ ਹੋਏ ਸਨ। ਪੰਥ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਆਵਾਜ਼ ਉਠਾਈ ਸੀ ਕਿ ਖਾਲਸਾ ਜੀ, ਅੱਜ ਹਰਿਮੰਦਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ, ਆਓ ਸਾਰਾ ਪੰਥ ਜੁੜ ਕੇ ਸ਼ਹੀਦ ਬਾਬਾ ਦੀਪ ਸਿੰਘ ਜੀ ਪਹਿਲੇ ਮੁਖੀ ਦਮਦਮੀ ਟਕਸਾਲ, ਉਹਨਾਂ ਦੇ ਸ਼ਹੀਦੀ ਅਸਥਾਨ ਤੇ ਪੰਥ ਨੇ ਇਕੱਠ ਕਰਕੇ ਸਮੇਂ ਦੀ ਹਕੂਮਤ ਨੂੰ ਵੰਗਾਰਿਆ ਔਰ ਇਹ ਸੁਨੇਹਾ ਦਿੱਤਾ ਸੀ ਕਿ ਸਿੱਖ ਮਰੇ ਨਹੀਂ, ਸਿੱਖ ਅੱਜ ਵੀ ਦੁਨੀਆ ਦੇ ਵਿੱਚ ਜਿਉਂਦੇ ਆ ਔਰ ਸਿੱਖ ਇਸ ਜ਼ੁਲਮ ਦਾ ਡਟ ਕੇ ਮੁਕਾਬਲਾ ਕਰਨਗੇ। ਖਾਲਸਾ ਜੀ ਕਿਉਂ ਬਣੇ ਹੋ? ਗਿਆਰਾਂ ਮੈਂਬਰਾਂ ਦੇ ਘਰਾਂ ਵਿੱਚ ਇੱਕ ਸੰਤ ਸਮਾਜ ਦਾ ਨੁਮਾਇੰਦਾ, ਇੱਕ ਪੰਥਕ ਆਗੂਆਂ ਦਾ ਨੁਮਾਇੰਦਾ ਜਾਵੇ, ਪੰਜਾਹ ਸੌ ਸਰੀਰ ਲੈ ਕੇ ਜਾਵੇ ਔਰ ਉਹਨਾਂ ਨੂੰ ਪੁੱਛੇ, ਉਹਨਾਂ ਦੀ ਜਵਾਬਦੇਹੀ ਕਰਨੀ ਬਣਦੀ ਅੱਜ ਦੇ ਸਮੇਂ ਵਿੱਚ। ਜੇ ਜਵਾਬਦੇਹੀ ਨਹੀਂ ਕਰੋਗੇ ਤਾਂ ਇਹ ਮਨਮਾਨੀ ਦੇ ਫੈਸਲੇ, ਜਿਵੇਂ ਤਖਤਾਂ ਦੀ ਅੱਜ ਮਰਿਆਦਾ ਦਾ ਘਾਣ ਹੋਇਆ, ਇਸ ਤੋਂ ਅੱਗੇ ਬਹੁਤ ਵੱਡਾ ਘਾਣ ਹੋਏਗਾ। ਕਿਤੇ ਐਸੀ ਨੌਬਤ ਨਾ ਆ ਜਾਏ ਕਿ ਕੱਲ੍ਹ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਜਿਵੇਂ ਹੋਇਆ, ਇਹ ਸੰਭਵ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੀ ਪਰਵਾਹ ਵੀ ਨਾ ਕਰਨ, ਤੇ ਫੇਰ ਉੱਠਾਂਗੇ ਆਪਾਂ। ਇਸ ਕਰਕੇ ਮੇਰੀ ਬੇਨਤੀ ਹੈ, ਔਰ ਅਠਾਈ ਮਾਰਚ ਨੂੰ ਜਿਹੜਾ ਇਜਲਾਸ ਹੋ ਰਿਹਾ, ਜੇ ਨਹੀਂ ਹੈ, ਦੇਖੋ ਦੋ ਕਲਗੀਧਰ ਪਾਤਸ਼ਾਹ ਨੇ ਜਫਰਨਾਮੇ ਦੀ ਪਹਿਲੀ ਹਕਾਇਤ ਵਿੱਚ ਕੀਤਾ ਕਿ ਆਪਣੇ ਪਰਸਪਰੀ ਕੋਈ ਵਿਰੋਧ ਹੁੰਦਾ ਤਾਂ ਮਿਲ ਬੈਠ ਕੇ ਗੱਲ ਕਰੋ, ਫਿਰ ਉਸ ਦਾ ਪ੍ਰਗਟਾਵਾ ਕਰੋ।
ਫਿਰ ਉਹਨੂੰ ਬਾਰ-ਬਾਰ ਮੌਕਾ ਦਿਓ, ਜਿੰਨੀ ਵੱਧ ਤੋਂ ਵੱਧ ਵੇਰੀ ਮੌਕਾ ਦੇ ਸਕਦੇ ਗੱਲਬਾਤ ਦਾ ਮੌਕਾ ਦਿਓ। ਨਹੀਂ ਉਹ ਮੰਨਦੇ, ਫਿਰ ਅਠਾਈ ਤਰੀਕ ਨੂੰ ਇਜਲਾਸ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਨਰਲ ਇਜਲਾਸ, ਔਰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਹੈ ਉੱਥੇ। ਮੇਰੀ ਅੱਜ ਇੱਕ ਬੇਨਤੀ ਸੁਣ ਕੇ ਜਾਇਓ। ਤੁਸੀਂ ਕਹਿ ਦਿੰਦੇ ਆ ਕੌੜੀਆਂ ਗੱਲਾਂ ਮੈਂ ਤੁਹਾਡੇ ਨਾਲ ਵੀ ਸਾਂਝੀਆਂ ਕਰਨੀਆਂ। ਜਥੇਦਾਰ ਅਕਾਲੀ ਫੂਲਾ ਸਿੰਘ ਨਹੀਂ ਬਣਦਾ। ਅਕਾਲੀ ਫੂਲਾ ਸਿੰਘ ਕਿਵੇਂ ਬਣੇਗਾ? ਜਥੇਦਾਰ ਨੂੰ ਘਰ ਤੋਰਤਾ ਤੇ ਉਹਦੇ ਮਗਰ ਇੱਕ ਵੀ ਨਹੀਂ ਗਿਆ। ਅਕਾਲੀ ਫੂਲਾ ਸਿੰਘ ਦੇ ਨਾਲ ਪੰਜ ਹਜ਼ਾਰ ਘੱਟੋ ਘੱਟ ਸ੍ਰੀ ਅਕਾਲ ਤਖਤ ਸਾਹਿਬ ਦੇ ਇਰਦ ਗਿਰਦ ਸ਼ਸਤਰਧਾਰੀ ਸੂਰਬੀਰ ਯੋਧੇ ਨਿਹੰਗ ਸਿੰਘਾਂ ਦੀ ਫੌਜ ਤੇ ਵੀਹ ਹਜ਼ਾਰ ਫੌਜ ਉਹਨਾਂ ਨਾਲ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਸੀ। ਤੇ ਤਾਂ ਅਕਾਲੀ ਜੀ ਦਾ ਦੁਨੀਆ ਦੇ ਵਿੱਚ ਪ੍ਰਭਾਵ ਸੀ, ਤਾਂ ਹੀ ਮਹਾਰਾਜਾ ਰਣਜੀਤ ਸਿੰਘ ਨੂੰ ਉਸ ਦੀ ਗਲਤੀ ਤੋਂ ਉਹਨਾਂ ਨੇ ਤਖਤ ਸਾਹਿਬ ਦੇ ਸਾਹਮਣੇ ਤਲਬ ਕਰਕੇ ਇੱਕ ਸਿੱਖਾਂ ਦੇ ਰਾਜੇ ਨੂੰ ਵੀ ਸਜ਼ਾ ਲਾਤੀ ਸੀ। ਜੇ ਅਕਾਲੀ ਫੂਲਾ ਸਿੰਘ ਦੀ ਗੱਲ ਕਰਨੀ ਹੈ ਤਾਂ ਜਥੇਦਾਰਾਂ ਦੇ ਮਗਰ ਖੜੋਣਾ ਪਵੇਗਾ ਤੁਹਾਨੂੰ ਸਾਰਿਆਂ ਨੂੰ। ਤਰੀਕਾ ਇਹੋ ਹੀ ਹੈ ਕਿ ਇੱਕ ਇੱਕ ਮੈਂਬਰ ਤੁਹਾਡਾ ਚੁਣਿਆ ਹੋਇਆ ਸਿੱਖੋ, ਸਾਰੇ ਮੈਂਬਰਾਂ ਨੂੰ ਮਿਲੋ, ਨਿਮਰਤਾ ਨਾਲ ਬੇਨਤੀ ਕਰੋ, ਸਿੰਘ ਸਾਹਿਬ ਜੀ ਇੱਕ ਫੈਸਲਾ ਗਲਤ ਹੋਇਆ, ਇਸ ਫੈਸਲੇ ਨੇ ਗੁਰੂ ਸਾਹਿਬ ਦਾ ਅਦਬ ਨਹੀਂ ਔਰ ਤਖਤਾਂ ਦੇ ਸਨਮਾਨ ਨੂੰ ਵੀ ਸੱਟ ਲਾਈ ਹੈ, ਤੁਸੀਂ ਤਖਤਾਂ ਦੇ ਅਪਮਾਨ ਦਾ ਹਿੱਸਾ ਬਣਨਾ। ਤਰੀਕਾ ਫੇਰ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਚੱਲੋ, ਅਠਾਈ ਤਾਰੀਖ ਨੂੰ ਪੰਜਾਬ ਦੇ ਪਿੰਡ-ਪਿੰਡ ਵਿੱਚੋਂ ਇੱਕ ਇੱਕ ਬੱਸ ਲੈ ਕੇ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ ਤੇ ਜਾ ਕੇ ਬੈਠੀਏ। ਸੰਤ ਸਮਾਜ ਵੀ ਬੈਠੂਗਾ, ਨਿਹੰਗ ਸਿੰਘ ਜਥੇਬੰਦੀਆਂ ਵੀ ਬੈਠਣਗੀਆਂ, ਮੈਂ ਵੀ ਉੱਥੇ ਹਾਜ਼ਰੀ ਭਰੂੰਗਾ ਤੇ ਤੁਸੀਂ ਸਾਰਾ ਪੰਜਾਬ ਉੱਥੇ ਆਓ, ਉੱਥੇ ਇਹਨਾਂ ਦੀ ਜਵਾਬਦੇਹੀ ਕਰਾਂਗੇ ਕਿ ਆਪਣਾ ਜਿਹੜਾ ਮਤਾ ਗਲਤ ਤੁਸੀਂ ਲਾਗੂ ਕੀਤਾ ਪਹਿਲਾਂ ਉਹਨੂੰ ਰੱਦ ਕਰੋ, ਫੇਰ ਇਜਲਾਸ ਕਰਨ ਦੇਵਾਂਗੇ।